ਵਿਧਾਨ ਸਭਾ ਹਲਕਾ ਬਰਨਾਲਾ ਦੀ ਜਿਮਨੀ ਚੋਣ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਗੋਬਿੰਦ ਸਿੰਘ ਸੰਧੂ ਨੂੰ ਹਮਾਇਤ ਦੇਣ ਦੇ ਮਾਮਲੇ ਤੇ ਹਲਕਾ ਇੰਚਾਰਜ ਕੁਲਵੰਤ ਸਿੰਘ ਕੀਤੂ ਨੇ ਸਿੱਧਾ ਸਪਸ਼ਟ ਜਵਾਬ ਦੇਣ ਦੀ ਬਜਾਏ ਗੋਲਮੋਲ ਜਵਾਬ ਦਿੱਤਾ। ਚੋਣ ਪ੍ਰਚਾਰ ਦੇ ਆਖਰੀ ਦਿਨ ਗੁਰਦੁਆਰਾ ਸਿੰਘ ਸਭਾ ਵਿਖੇ ਇੱਕ ਸਮਾਗਮ 'ਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸ਼ਮੂਲੀਅਤ ਤਾਂ ਕੀਤੀ, ਪਰੰਤੂ ਜਦ ਪੱਤਰਕਾਰਾਂ ਨੇ ਗੋਬਿੰਦ ਸਿੰਘ ਸੰਧੂ ਨੂੰ ਹਮਾਇਤ ਦੇਣ ਦਾ ਸਵਾਲ ਕੀਤਾ ਤਾਂ ਕੁਲਵੰਤ ਸਿੰਘ ਕੀਤੂ ਨੇ ਖੁੱਲ੍ਹ ਕੇ ਜਵਾਬ ਦੇਣ ਦੀ ਬਜਾਏ ਗੱਲ ਗੋਲਮੋਲ ਹੀ ਕੀਤੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਾਰੀ ਪ੍ਰੈਸ ਨੋਟ ਵਿੱਚ ਅਕਾਲੀ ਦਲ ਦੀ ਪੂਰੀ ਹਮਾਇਤ ਦਾ ਦਾਅਵਾ ਕੀਤਾ ਜਾ ਰਿਹਾ, ਪਰੰਤੂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੁਲਵੰਤ ਸਿੰਘ ਕੀਤੂ ਨੇ ਇੱਕ ਵਾਰ ਵੀ ਇਹ ਖੁੱਲ੍ਹ ਕੇ ਦਾਅਵਾ ਨਹੀਂ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਬਰਨਾਲਾ ਹਲਕੇ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਗੋਬਿੰਦ ਸਿੰਘ ਸੰਧੂ ਦੀ ਪੂਰੀ ਤਰ੍ਹਾਂ ਹਮਾਇਤ ਕਰੇਗਾ। ਸੁਣੋ ਕੁਲਵੰਤ ਸਿੰਘ ਕੀਤੂ ਨੇ ਕੀ ਕਿਹਾ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਗਿਆ, ਉਹਨਾਂ ਦੇ ਵੰਸ਼ ਦੇ ਵਿੱਚੋਂ ਸਰਦਾਰ ਗੋਬਿੰਦ ਸਿੰਘ ਜੀ ਜਿਹੜੇ ਤੋਂ ਉਮੀਦਵਾਰ ਵੀ ਨੇਗੇ, ਤੇ ਅੱਜ ਇਲੈਕਸ਼ਨ ਦਾ ਜਿਹੜੀ ਲਾਸਟ ਦਿਨ ਆ, ਸਾਰੀਆਂ ਪਾਰਟੀਆਂ ਆਪੋ ਆਪਣਾ ਲੱਗੀਆਂ ਹੋਈਆਂ, ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਸੀ ਵੀ ਨਹੀਂ ਇਲੈਕਸ਼ਨ ਲੜਨਾ ਜਿਹੜੀ ਜਿਮਨੀ ਚੋਣ ਚਾਰੇ ਸੀਟਾਂ ਤੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ, ਕਾਂਗਰਸ ਦਾ ਸੰਤਾਪ ਵੀ ਆਪਾਂ ਹੰਢਾਇਆ, ਝਾੜੂ ਦੇ ਵੀ ਆਪਾਂ ਦੇਖਿਆ ਜਿਹੜੀ ਲੰਘੇ 3 ਸਾਲ ਆਪਣੇ ਕਾਰਜਕਾਰੀ, ਤੇ ਜਿਹੜੀ ਪੰਥਕ ਗੱਲ ਆ ਉੱਥੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਰਲ ਮਿਲ ਕੇ।
ਮਤਲਬ ਕਹਿ ਸਕਦੇ ਵੀ ਇੱਕ ਮੰਚ ਤੇ ਦੇਖਣ ਨੂੰ ਮਿਲਣਗੇ ਸ਼੍ਰੋਮਣੀ ਅਕਾਲੀ ਦਲ ਤੇ ਅੰਮ੍ਰਿਤਸਰ?
ਦੇਖੋ, ਧਾਰਮਿਕ ਸਮਾਗਮ ਆ, ਉੱਥੇ ਮੱਥਾ ਟੇਕਣ ਆਏ ਆ ਸਾਰੇ।
ਪ੍ਰਧਾਨ ਜੀ, ਇਹ ਹਾਈ ਕਮਾਂਡ ਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਵਲ ਦਾ ਫੈਸਲਾ ਹੈ?
ਨਹੀਂ, ਦੇਖੋ, ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ, ਮੈਂ ਸਾਰੇ ਹੀ ਆਏ ਹੋਣਗੇ ਇੱਥੇ ਸਾਰੀਆਂ ਪਾਰਟੀਆਂ ਦੇ।
ਨਹੀਂ, ਸਮਰਥਨ ਦੇਣ ਦਾ ਫੈਸਲਾ ਜਿਹੜਾ ਇਹ ਹਾਈ ਕਮਾਂਡ ਦਾ ਫੈਸਲਾ ਅਕਾਲੀ ਦਲ ਦਾ ਜਾਂ ਤੁਹਾਡਾ ਜ਼ਿਲ੍ਹਾ ਪੱਧਰ ਤੇ ਹਲਕਾ ਪੱਧਰ ਤੇ ਫੈਸਲਾ ਹੈ?
ਦੇਖੋ, ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾ ਗਾ, ਉਹ ਕਿਸੇ ਦੇ ਹੱਕ 'ਚ ਵੀ ਦੇਖੋ ਕਹਿ ਸਕਦਾ।
ਤੁਸੀਂ aamaadmiparty ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜਸ਼ੈਲੀ ਦੇ ਵੀ ਖਿਲਾਫ ਬੋਲੇ ਹੋ, ਠੀਕ ਹੈ ਜੀ, ਕਾਂਗਰਸ ਦੇ ਵੀ ਖਿਲਾਫ ਬੋਲੇ ਹੋ, ਤਾਂ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜ੍ਹ ਹੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਜਕ ਆ ਰਹੀ ਹੈ?
ਨਹੀਂ, ਜਨਤਕ ਐਲਾਨ ਨਹੀਂ, ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਹੀ ਪਹੁੰਚੇ ਹਾਂ।
ਜੀ।
ਧੰਨਵਾਦ। ਧੰਨਵਾਦ।